ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੰਨੇ ਦੀ ਬਿਜਾਈ ਕਰਨ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਜ਼ਮੀਨ ਦੀ ਚੋਣ ਕਿਸ ਤਰ੍ਹਾਂ ਕਰਨੀ ਹੈ, ਗੰਨੇ ਦੀਆਂ ਕਿਸਮਾਂ ਦੀ ਚੋਣ ਕਿਸ ਤਰ੍ਹਾਂ ਕਰਨੀ ਹੈ, ਕਿਹੜੀ-ਕਿਹੜੀ ਕਿਸਮ ਥੱਲੇ ਕਿੰਨਾ ਰਕਬਾ ਰੱਖਣਾ ਹੈ, ਗੰਨੇ ਦੀਆਂ ਪ੍ਰਮਾਣਿਤ ਕਿਸਮਾਂ ਕਿਹੜੀਆਂ ਨੇ, ਜ਼ਮੀਨ ਦੀ ਸੋਧ ਕਿਸ ਤਰ੍ਹਾਂ ਕਰਨੀ ਹੈ ਤੇ ਬੀਜ ਦੀ ਸੋਧ ਕਿਸ ਤਰ੍ਹਾਂ ਕਰਨੀ ਹੈ। ਤੇ ਅੱਜ ਸ਼ੁਰੂ ਕਰਦੇ ਹਾਂ ਕਿ ਗੰਨਾ ਬੀਜਣ ਵਾਸਤੇ ਉਹਦੇ ਲਈ ਕਿੰਨੇ ਬੀਜ ਦੀ ਜ਼ਰੂਰਤ ਹੈ, ਬਿਜਾਈ ਕਰਨ ਦੇ ਕਿਹੜੇ-ਕਿਹੜੇ ਢੰਗ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਸਿਰੇ ਲਾਉਣਾ ਹੈ। ਗੰਨੇ ਦੇ ਬੀਜ ਦੀ ਮਾਤਰਾ ਇਸ ਗੱਲ ਤੇ ਨਿਰਭਰ ਕਰੇਗੀ ਕਿ ਤੁਸੀਂ ਗੰਨਾ ਲਾਉਣ ਲਈ ਕਿਸ ਢੰਗ ਤਰੀਕੇ ਦੀ ਚੋਣ ਕਰਦੇ ਹੋ। ਢੰਗ ਤਰੀਕੇ ਕਿਹੜੇ-ਕਿਹੜੇ ਨੇ? ਇੱਕ ਰਵਾਇਤੀ ਢੰਗ ਹੈ 3 ਫੁੱਟ ਦੀ ਵਿੱਥ ਤੇ ਰਿੱਝਰ ਨਾਲ ਸਿਆੜ ਕੱਢ ਕੇ ਲਾਉਣ ਵਾਲਾ। ਦੂਸਰਾ ਹੈ ਦੋ ਕਤਾਰੀ ਤਰੀਕਾ, 4 ਫੁੱਟ ਦੀ ਵਿੱਥ ਤੇ ਬਿਜਾਈ, ਜੋ ਮਸ਼ੀਨ ਨਾਲ ਹੁੰਦੀ ਹੈ। ਤੀਜਾ ਹੈ ਟ੍ਰੈਂਚ ਵਿਧੀ, ਜਿਹਦੇ ਨਾਲ 4 ਫੁੱਟ ਤੋਂ ਲੈ ਕੇ 5.5 ਫੁੱਟ ਤੱਕ ਦੀ ਵਿੱਥ ਰੱਖ ਸਕਦੇ ਹੋ। ਇਹ ਬਿਜਾਈ ਦਾ ਤਰੀਕਾ ਹੈ। ਉਹਦੇ ਵਿੱਚ ਵੀ ਅਗਾੜੀ ਇੱਕ ਕਤਾਰੀ ਬਿਜਾਈ ਹੈ ਤੇ ਦੋ ਕਤਾਰੀ ਬਿਜਾਈ ਹੈ। ਅਗਲਾ ਤਰੀਕਾ ਹੈ ਟ੍ਰੈਂਚ ਵਿਧੀ ਦੇ ਵਿੱਚ ਤੁਸੀਂ ਬੀਜ ਰਾਹੀਂ ਬਿਜਾਈ ਕਰਨੀ ਆ ਕਿ ਜਾਂ ਤੁਸੀਂ ਪਨੀਰੀ ਤਿਆਰ ਕਰਕੇ ਉਹਦੇ ਨਾਲ ਕਰਨੀ ਆ। ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਹੀ ਬੀਜ ਦੀ ਮਾਤਰਾ ਦਾ ਨਿਰਣਾ ਕਰਨਾ ਪਏਗਾ। ਜੇ ਤੁਸੀਂ ਰਵਾਇਤੀ ਢੰਗ ਨਾਲ ਬਿਜਾਈ ਕਰਨੀ ਹੈ 3 ਫੁੱਟ ਦੀ ਵਿੱਥ ਤੇ, ਤਾਂ ਫਿਰ 60,000 ਅੱਖ ਗੰਨੇ ਦੀ ਚਾਹੀਦੀ ਹੈ। ਜੇ ਤੁਸੀਂ ਦੋ ਦੋ ਗੰਢਾਂ ਵਾਲੇ ਬਰੋਟੇ ਕੱਟੇ ਆ ਤਾਂ 30,000 ਬਰੋਟਾ, ਜੇ ਤਿੰਨ ਤਿੰਨ ਗੰਢਾਂ ਵਾਲੇ ਕੱਟੇ ਆ ਤੇ 20,000 ਬਰੋਟਾ। ਜੇ ਕਿਸਮ ਪਤਲੀ ਆ ਤੇ ਬੀਜ 30 ਕੁ ਕੁਇੰਟਲ ਲੱਗੇਗਾ, ਜੇ ਮੋਟੀ ਆ ਤੇ 40 ਕੁਇੰਟਲ ਲੱਗੇਗਾ, ਜੇ ਦਰਮਿਆਨੀ ਆ ਤੇ 35 ਕੁਇੰਟਲ ਲੱਗੇਗਾ। ਉਂਝ ਇੱਕ ਅੰਦਾਜ਼ੇ ਅਨੁਸਾਰ ਜੇ ਤੁਸੀਂ ਅੱਖਾਂ ਦੀ ਗਿਣਤੀ ਕਰਨੀ ਹੋਵੇ ਤੇ ਆਮ ਤੌਰ ਤੇ ਇੱਕ ਗੰਨੇ ਵਿੱਚ 20 ਤੋਂ ਲੈ ਕੇ 25 ਅੱਖਾਂ ਹੁੰਦੀਆਂ ਨੇ ਕਿਸਮਾਂ ਦੇ ਅਨੁਸਾਰ। ਕਿਸੇ ਦੀਆਂ 20 ਵੀ ਹੁੰਦੀਆਂ, ਕਿਸੇ ਦੀਆਂ 22 ਵੀ, ਕਿਸੇ ਦੀਆਂ 25 ਵੀ, ਗੰਨੇ ਦੀ ਲੰਬਾਈ ਨੂੰ ਮੁੱਖ ਰੱਖ ਕੇ। ਜੇ ਤੁਸੀਂ ਦੋ ਕਤਾਰੀ ਬਿਜਾਈ ਕਰਨੀ ਹੈ ਮਸ਼ੀਨ ਦੇ ਨਾਲ 4 ਫੁੱਟ ਦੀ ਵਿੱਥ ਤੇ, ਇਹਦੇ ਨਾਲ ਲੇਬਰ ਦੇ ਖਰਚੇ ਬਚ ਜਾਂਦੇ ਆ ਤੇ ਬੀਜ ਇਹਦਾ ਓਨਾ ਹੀ ਲੱਗਣਾ ਜਿੰਨਾ ਰਵਾਇਤੀ ਢੰਗ ਨਾਲ ਲੱਗਦਾ। ਜੇ ਤੁਸੀਂ ਟ੍ਰੈਂਚ ਦੇ ਵਿੱਚ ਗੰਨਾ ਬੀਜਣਾ 4 ਫੁੱਟ ਦੀ ਵਿੱਥ ਤੇ, ਫੇਰ 50 ਤੋਂ 55 ਖਾਲੀਆਂ ਬਣਦੀਆਂ ਵਾ। ਜੇ 4.5 ਫੁੱਟ ਤੇ ਬੀਜਣਾ, ਫਿਰ 44 ਤੋਂ ਲੈ ਕੇ 48 ਖਾਲੀਆਂ ਬਣਦੀਆਂ। ਜੇ 5 ਫੁੱਟ ਤੇ ਬੀਜਣਾ, ਫਿਰ 40 ਤੋਂ ਲੈ ਕੇ 44 ਖਾਲੀਆਂ ਬਣਨੀਆਂ ਨੇ।
ਜੇ ਤੁਸੀਂ 5.5 ਫੁੱਟ ਤੇ ਬੀਜਣਾ ਤੇ ਫਿਰ 36 ਤੋਂ ਲੈ ਕੇ 40 ਟਰੈਂਚਾਂ ਬਣਨੀਆਂ ਨੇ, ਖਾਲੀਆਂ ਬਣਨੀਆਂ ਨੇ। ਭਾਵ ਆ ਵੀ ਜੇ 40 ਵਾਲੇ ਪਾਸੇ ਨੂੰ ਬਣਾਓਗੇ ਤੇ ਖਾਲੀਆਂ ਵੱਧ ਬਣਨਗੀਆਂ, ਜੇ 36 ਵਾਲੇ ਪਾਸੇ ਨੂੰ ਬਣਾਈਆਂ ਤੇ ਘੱਟ ਬਣਨਗੀਆਂ। ਜਿਵੇਂ ਮੈਂ ਦੱਸਿਆ ਵੀ 36 ਤੋਂ 40, ਇਹਦਾ ਮਤਲਬ 36 ਵਾਲੇ ਪਾਸੇ 5.5 ਫੁੱਟ ਦੀ ਵਿੱਥ ਤੇ 36 ਖਾਲੀਆਂ ਤੇ 40 ਵਾਲੇ ਪਾਸੇ 40 ਖਾਲੀਆਂ, 20 ਬਰਾਬਰ ਹੀ ਲੱਗਣਾ ਦੋਵਾਂ 'ਚ। ਹੁਣ ਇਹ 'ਚ ਫਰਕ ਕੀ ਪਏਗਾ ਵੀ ਜੇ ਤੇ ਗੰਨਾ ਲਾਉਣਾ ਸੀ ਅੱਸੂ 'ਚ, ਫਿਰ ਬਿਜਾਈ ਕਰਨੀ ਆ ਇੱਕ ਕਤਾਰੀ ਟਰੈਂਚ ਦੇ ਵਿੱਚ। ਜੇ ਗੰਨਾ ਲਾਉਣਾ ਫੱਗਣ ਚੇਤ ਦੇ ਵਿੱਚ, ਸ਼ੁਰੂ ਸ਼ੁਰੂ 'ਚ ਲਾ ਲੈਣਾ ਹੈ ਫਰਵਰੀ ਦੇ ਵਿੱਚ 5-7 ਮਾਰਚ ਤੱਕ, ਫਿਰ ਵੀ ਇੱਕ ਕਤਾਰੀ। ਜੇ ਇਸ ਤੋਂ ਲੇਟ ਕਰਨਾ, ਫਿਰ ਦੋ ਕਤਾਰੀ ਬਿਜਾਈ ਕਰਨੀ ਹੈ। ਔਰ ਦੋ ਕਤਾਰੀ ਬਿਜਾਈ ਕਰਨ ਵਾਸਤੇ ਬੀਜ ਲੱਗੇਗਾ 20 ਤੋਂ 30 ਕੁਇੰਟਲ। ਜੇ ਕੱਲੀ ਕੱਲੀ ਅੱਖ ਵਾਲਾ ਲਾਉਣਾ ਵਾ ਤੇ ਫਿਰ 10,000 ਗੰਢ ਲੱਗਣੀ ਹੈ, 10 ਤੋਂ 11,000, ਉਹ ਪੂਰੀ ਹੋ ਜਾਏਗੀ 7 ਤੋਂ 8 ਕੁਇੰਟਲ ਬੀਜ ਦੇ ਵਿੱਚੋਂ। ਜੇ ਤੁਸੀਂ ਪਨੀਰੀ ਬੀਜ ਕੇ ਲਾਉਣਾ ਹੈ ਤੇ ਫਿਰ ਵੀ 8 ਤੋਂ ਲੈ ਕੇ 10,000 ਅੱਖ ਚਾਹੀਦੀ ਹੈ, ਜਿਹੜੀ 6-7 ਕੁਇੰਟਲ ਬੀਜ ਚੋਂ ਪੂਰੀ ਹੋ ਜਾਂਦੀ ਹੈ। ਜਿਉਂ-ਜਿਉਂ ਗੰਨਾ ਲੇਟ ਕਰੀ ਜਾਣਾ ਹੈ ਆਪਾਂ ਅਪ੍ਰੈਲ ਵੱਲ ਨੂੰ, ਤਿਉਂ-ਤਿਉਂ ਬੂਟਿਆਂ ਦੀ ਗਿਣਤੀ ਵਧਾਈ ਜਾਣੀ ਹੈ ਇਹਦੇ 'ਚ। ਹੁਣ ਅਗਲਾ ਸਵਾਲ ਆਉਂਦਾ ਹੈ ਵੀ ਜੇ ਫੱਗਣ 'ਚ ਬੀਜਣਾ ਤੇ ਇੱਕ ਕਤਾਰੀ ਬੀਜਣਾ ਤੇ ਵਿੱਥ ਕਿੰਨੀ ਰੱਖਣੀ ਹੈ? ਫਿਰ ਤੁਸੀਂ ਬਰੋਟੇ ਨਾਲ ਬਰੋਟਾ ਜੋੜ ਕੇ ਰੱਖਣਾ। ਜੇ ਬੂਟਿਆਂ ਨਾਲ ਲਾਉਣਾ ਹੈ ਤੇ ਤਿਆਰ ਹੋਏ ਬੂਟੇ ਲਾਉਣੇ ਅਸੀਂ 8 ਤੋਂ ਲੈ ਕੇ 10,000। ਜੇ ਸਮੇਂ ਸਿਰ ਲਾ ਲੈਣਾ ਜਾਂ ਅੱਸੂ 'ਚ ਲਾਉਣਾ ਤੇ ਬੂਟਾ ਚਾਹੀਦਾ 7000 ਤੇ ਬੂਟੇ ਦੇ ਬੂਟੇ ਦੀ ਵਿੱਥ ਚਾਹੀਦੀ ਹੈ 2-2 ਫੁੱਟ ਤੇ। ਜੇ ਤੁਸੀਂ ਕੱਲੀ ਅੱਖ ਨਾਲ ਲਾਉਣਾ ਵਾ, ਦੋ ਕਤਾਰੀ ਬਿਜਾਈ ਕਰਨੀ ਆ ਤੇ ਗੰਢ ਤੋਂ ਗੰਢ ਦੀ ਵਿੱਥ 2 ਫੁੱਟ ਦੀ ਚਾਹੀਦੀ ਆ, ਲੇਕਿਨ ਦੂਸਰੀ ਲਾਗਲੀ ਲਾਈਨ ਦੇ ਵਿੱਚ ਜਿਹੜੀ ਗੰਢ ਰੱਖਣੀ ਉਹ ਆਲਟਰਨੇਟਿਵ ਰੱਖਣੀ ਆ। ਭਾਵ ਇਹ ਆ ਜਿਹੜੀ 2 ਫੁੱਟ ਦੀ ਵਿੱਥ ਅਸੀਂ ਨਾਲ ਦੀ ਲਾਈਨ 'ਚ ਰੱਖੀ ਆ, ਉਹਦੇ ਵਿਚਾਲੇ ਫੁੱਟ ਦੇ ਬਰਾਬਰ ਰੱਖ ਕੇ ਉਹਦੀ ਲਾਉਣੀ ਹੈ ਤੇ ਉਹ ਤੋਂ ਅੱਗੇ 2 ਫੁੱਟ ਦੀ ਵਿੱਥ ਰੱਖਣੀ ਹੈ। ਇਸ ਤਰ੍ਹਾਂ ਸਾਰੇ ਖੇਤ 'ਚ ਬਰਾਬਰ ਗੰਨੇ ਉੱਗਣਗੇ। ਜੇਕਰ ਅਸੀਂ 4.5 ਫੁੱਟ ਦੀ ਵਿੱਥ ਰੱਖ ਲਈ ਆ, ਤਰਜੀਹ ਦੇਣੀ ਆ ਦੋ ਕਤਾਰੀ ਨੂੰ। ਜੇ 4.5 ਫੁੱਟ ਤੋਂ ਵੱਧ ਕੋਈ ਵੀ ਬਿਜਾਈ ਕਰਨੀ ਤੇ ਦੋ ਕਤਾਰੀ ਬਿਜਾਈ ਜਿਹੜੀ ਆ ਉਹਨੂੰ ਤੇ ਪਹਿਲ ਦੇਣੀ ਹੈ। ਤੇ ਬੂਟੇ ਦੀ ਵਿੱਥ ਜਿਹੜੀ ਆ, ਜਿਉਂ-ਜਿਉਂ ਅਸੀਂ ਅਪ੍ਰੈਲ ਵੱਲ ਨੂੰ ਜਾਣਾ, ਉਹ 2 ਫੁੱਟ ਤੋਂ ਘਟਾ ਕੇ 1.5 ਫੁੱਟ ਤੇ ਕਰ ਦੇਣੀ ਆ। ਜੇ ਸਿੱਧੇ ਬੀਜ ਰਾਹੀਂ ਦੋ ਦੋ ਅੱਖਾਂ ਵਾਲੇ ਬਰੋਟੇ ਬੀਜਣੇ ਆ ਲੇਟ ਬਿਜਾਈ ਵਾਸਤੇ, ਤੇ ਫਿਰ ਜੇ ਤੁਸੀਂ ਕਣਕ ਵੱਢ ਕੇ ਲਾਉਣੀ ਹੈ ਤੇ ਉਹਦੀ ਵਿੱਥ ਤੁਸੀਂ 1 ਤੋਂ 1.5 ਫੁੱਟ ਕਰ ਦੇਣੀ ਆ ਬਰੋਟੇ ਤੋਂ ਬਰੋਟੇ ਦੀ। ਇੱਕ ਬਰੋਟਾ ਰੱਖ ਕੇ 1 ਫੁੱਟ ਖਾਲੀ, ਫਿਰ ਬਰੋਟਾ ਰੱਖਣਾ ਹੈ।
ਜੇ ਤੁਸੀਂ ਨਵੰਬਰ ਦੇ ਵਿੱਚ ਕਣਕ ਬੀਜੀ ਹੋਈ ਆ, ਉਹਦੇ ਵਿੱਚ ਵੀ ਤੁਸੀਂ ਜੇ ਟਰੈਂਚਾਂ ਕੱਢੀਆਂ ਹੋਈਆਂ ਉਦੋਂ ਦੀਆਂ, ਤੇ ਹੁਣ ਉਹਦੇ 'ਚ ਵੀ ਗੰਨਾ ਲਾ ਸਕਦੇ ਹੋ। ਹੁਣ ਅਗਲੀ ਗੱਲ ਆਉਂਦੀ ਹੈ ਵੀ ਜੇ ਤੁਸੀਂ ਲੇਬਰ ਦੀ ਸ਼ਾਰਟੇਜ ਆ ਰਹੀ ਤੁਹਾਨੂੰ, ਫਿਰ ਤੁਸੀਂ ਕੀ ਕਰਨਾ? ਕਿਉਂਕਿ ਬਿਜਾਈ ਵੇਲੇ, ਗੋਡੀਆਂ ਵੇਲੇ, ਕਟਾਈ ਵੇਲੇ ਲੇਬਰ ਦੀ ਕਿੱਲਤ ਆਮ ਤੌਰ ਤੇ ਆਉਂਦੀ ਆ, ਤੇ ਜੇ ਇਹਦਾ ਹੱਲ ਕੱਢਣਾ ਤੇ ਫਿਰ ਸਾਨੂੰ ਟਰੈਂਚ ਵਿਧੀ ਅਪਣਾਉਣੀ ਪਏਗੀ, ਖਾਲੀ ਵਿਧੀ ਨੂੰ ਅਪਣਾਉਣਾ ਪਏਗਾ। ਉਹਦੇ ਵਿੱਚ ਬਿਜਾਈ, ਪਨੀਰੀ ਦੀ ਲਵਾਈ, ਗਡਾਈ, ਸਪਰੇਅ ਤੇ ਗੰਨੇ ਦੀ ਕਟਾਈ, ਇਹ ਸਾਰਾ ਕੁਝ ਮਸ਼ੀਨਾਂ ਨਾਲ ਸੰਭਵ ਹੈ ਤੇ ਮਸ਼ੀਨਾਂ ਸਾਡੇ ਦੇਸ਼ 'ਚ ਉਪਲਬਧ ਨੇ ਇਹਨੂੰ ਸਾਰੇ ਗੰਨੇ ਦੀ ਖੇਤੀ ਨੂੰ ਮਸ਼ੀਨੀਕਰਨ ਕਰਨ ਵਾਸਤੇ। ਇਸ ਵਿਧੀ ਦੇ ਵਿੱਚ ਬੀਜ ਵੀ ਘੱਟ ਪੈਂਦਾ, ਖਾਦਾਂ ਵੀ ਘੱਟ ਪੈਂਦੀਆਂ, ਦਵਾਈਆਂ ਵੀ ਘੱਟ ਪੈਂਦੀਆਂ, ਪਾਣੀ ਵੀ ਘੱਟ ਲੱਗਦਾ, ਲੇਬਰ ਵੀ ਘੱਟ ਲੱਗਦੀ ਆ ਤੇ ਗੰਨੇ ਦੇ ਮੁੱਢਾਂ ਤੱਕ ਧੁੱਪ ਲੱਗਦੀ ਆ, ਹਵਾ ਲੱਗਦੀ ਆ, ਜਿਸ ਕਰਕੇ ਗੰਨੇ ਮੋਟੇ ਹੋ ਜਾਂਦੇ ਆ, ਤੰਦਰੁਸਤ ਬਣ ਜਾਂਦੇ ਆ। ਉਹਨਾਂ 'ਚ ਜੂਸ ਦੀ ਕੁਆਲਿਟੀ ਵੀ ਬਹੁਤੀ ਵਧੀਆ ਬਣ ਜਾਂਦੀ ਆ, ਉਹਦੇ ਵਿੱਚ ਖੰਡ ਦੀ ਮਾਤਰਾ ਵੀ ਵੱਧ ਜਾਂਦੀ ਆ ਤੇ ਗੰਨੇ ਦੇ ਵਿੱਚੋਂ ਸੁਪਰਵਿਜ਼ਨ ਵੀ ਸੌਖੀ ਹੋ ਜਾਂਦੀ ਆ। ਉਹਦੇ 'ਚ ਗੰਨੇ ਦੇ ਵਿੱਚ ਹਵਾ ਕ੍ਰਾਸ ਹੋਣ ਕਰਕੇ, ਨਿਕਲਦੀ ਹੋਣ ਕਰਕੇ ਕੀੜੇ ਮਕੌੜੇ ਘੱਟ ਲੱਗਦੇ ਆ, ਬਿਮਾਰੀਆਂ ਘੱਟ ਲੱਗਦੀਆਂ ਵਾ ਤੇ ਮਿੱਲਾਂ ਦੀ ਖੰਡ ਰਿਕਵਰੀ ਵੱਧ ਜਾਂਦੀ ਆ। ਜੇ ਮਿੱਲਾਂ ਦੀ ਖੰਡ ਰਿਕਵਰੀ ਵਧੇਗੀ ਤੇ ਕਿਸਾਨਾਂ ਨੂੰ ਭੁਗਤਾਨ ਸੌਖੇ ਹੋਣਗੇ। ਦੂਸਰੀ ਗੱਲ, ਅਸੀਂ ਹੋਲੇ ਤੋਂ ਬਾਅਦ ਗੰਨੇ ਦੀ ਕਟਾਈ ਕਰਨ ਵਾਸਤੇ ਲੇਬਰ ਦੀ ਸ਼ਾਰਟੇਜ ਦਾ ਆਮ ਤੌਰ ਤੇ ਮੁਸ਼ਕਲ ਸਾਨੂੰ ਆਉਂਦੀ ਆ, ਦਰਪੇਸ਼ ਆਉਂਦੀ ਆ। ਉਹਦਾ ਹੱਲ ਮਸ਼ੀਨੀਕਰਨ ਹੀ ਹੈਗਾ। ਜੇ ਮਸ਼ੀਨਾਂ ਸਾਡੇ ਕੋਲ ਹੋਣਗੀਆਂ, ਗੰਨਾ ਕੱਟਣ ਵਾਲੇ ਹਾਰਵੈਸਟਰ ਹੋਣਗੇ, ਬੇਸ਼ੱਕ ਮਿੱਲਾਂ ਮਈ ਤੱਕ ਚੱਲਦੀਆਂ ਰਹਿਣ, ਅਪ੍ਰੈਲ ਤੱਕ ਚੱਲਦੀਆਂ ਰਹਿਣ, ਕਿਸਾਨ ਦੇ ਮਨ ਤੇ ਕੋਈ ਬੋਝ ਨਹੀਂ ਹੋਏਗਾ। ਦੂਸਰੀ ਇੱਕ ਹੋਰ ਪੱਖ ਵੀ ਹੈ, ਜਦੋਂ ਮਸ਼ੀਨਾਂ ਨਾਲ ਕਟਾਈ ਹੋਏਗੀ, ਤੁਹਾਨੂੰ ਕੱਲੀ ਕੱਲੀ ਪਰਚੀ ਲੈਣ ਵਾਸਤੇ ਮਿੱਲਾਂ ਦੇ ਮਗਰ ਨਹੀਂ ਭੱਜਣਾ ਪਏਗਾ। ਉਹ ਮਿੱਲਾਂ ਨੇ ਸਿਸਟਮ ਬਣਾਉਣਾ ਹੈ। ਜੇ ਤੁਹਾਡਾ ਮੋਢਾ ਗੰਨਾ ਕੱਟਣਾ ਹੈ ਤਾਂ ਉਸ ਮਸ਼ੀਨ ਨੇ ਇੱਕ ਦਿਨ ਵਿੱਚ ਹੀ ਤੁਹਾਡਾ ਆ ਕੇ ਕੱਟ ਜਾਣਾ ਹੈ। ਇੱਕ ਮਸ਼ੀਨ ਇੱਕ ਦਿਨ 'ਚ 5 ਕਿੱਲੇ ਗੰਨਾ ਕੱਟਣ ਦੇ ਸਮਰੱਥ ਹੈ। ਜਦੋਂ ਲਹਿਰੇ ਦੀ ਵਾਰੀ ਆਏਗੀ, ਉਦੋਂ ਲਹਿਰਾ ਕੱਟ ਜਾਏਗੀ। ਇਸ ਤਰ੍ਹਾਂ ਕਿਸਾਨਾਂ ਦੇ ਦਿਮਾਗ ਤੇ ਪਰਚੀਆਂ ਲੈਣ ਦਾ ਬੋਝ ਤੇ ਹਫੜਾ ਦਫੜੀ ਜਿਹੜੀ ਉਹ ਵੀ ਘਟ ਜਾਏਗੀ। ਦੂਸਰੀ ਗੱਲ ਹੈ ਵੀ ਜਿਹੜੀ ਇਹ ਖਾਲੀ ਵਿਧੀ ਹੈ, ਜਦੋਂ ਇਹਦੇ ਵਿੱਚ ਤੁਸੀਂ ਗੰਨਾ ਲਾ ਲਿਆ, ਜਿਹੜੇ ਬੈੱਡ ਨੇ ਵਿਚਾਲੇ ਉਹ ਖਾਲੀ ਨੇ, ਉਹਨਾਂ ਦੇ ਉੱਤੇ ਅਸੀਂ ਇੱਕ ਮਿਲਵੀਂ ਫਸਲ ਬੀਜ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਤੁਸੀਂ ਮਾਂਹ ਬੀਜ ਸਕਦੇ ਹੋ ਫੱਗਣ ਚੇਤ 'ਚ, ਮੂੰਗੀ ਬੀਜ ਸਕਦੇ ਹੋ, ਭਿੰਡੀ ਬੀਜ ਸਕਦੇ ਹੋ, ਮੈਂਥਾ ਲਾ ਸਕਦੇ ਹੋ। ਨੀਮ ਪਹਾੜੀ ਇਲਾਕਿਆਂ ਦੇ ਵਿੱਚ ਰਾਜਮਾਂਹ ਵੀ ਬੜੀ ਸਫਲਤਾਪੂਰਵਕ ਬੀਜੇ ਜਾ ਸਕਦੇ ਆ।
ਜੇ ਤੁਸੀਂ ਕੁਛ ਨਹੀਂ ਬੀਜਣਾ ਤੇ ਪਾਣੀ ਲਾਉਣ ਲੱਗੇ ਇੰਨਾ ਧਿਆਨ ਰੱਖਣਾ ਹੈ ਕਿ ਪਾਣੀ ਖਾਲੀਆਂ 'ਚ ਬਹੁਤ ਥੋੜ੍ਹਾ ਲਾਉਣਾ, ਤਾਂ ਕਿ ਵਾਧੂ ਬੈੱਡ ਦੇ ਉੱਤੇ ਪਾਣੀ ਨਾ ਚੜ੍ਹੇ। ਇਸ ਨਾਲ ਬੈੱਡ ਦੇ ਉੱਪਰ ਨਦੀਨ ਉੱਗਣਗੇ ਹੀ ਨਹੀਂ ਤੇ ਤੁਹਾਡਾ ਗੋਡੀ ਦਾ ਖਰਚਾ, ਦਵਾਈਆਂ ਦਾ ਖਰਚਾ, ਨਦੀਨ ਨਾਸ਼ਕ ਦਾ ਖਰਚਾ ਉਹ ਬਚ ਜਾਏਗਾ। ਜੇ ਨਦੀਨ ਹੋ ਗਏ ਨੇ, ਕੋਸ਼ਿਸ਼ ਕਰੋ ਕਿ ਪ੍ਰੀ ਇਮਰਜੈਂਸ ਸਪਰੇਅ ਨਾ ਕਰੋ। ਨਦੀਨ ਉੱਗ ਲੈਣ ਦਿਓ, ਉੱਗਣ ਤੋਂ ਬਾਅਦ ਪਤਾ ਲੱਗ ਜਾਏਗਾ ਇਹ ਚੌੜੇ ਪੱਤਿਆਂ ਵਾਲੇ ਆ, ਡੀਲਾ ਹੈ, ਵੇਲ ਹੈ, ਉਹਦੇ ਅਨੁਸਾਰ ਹੀ ਉਸ ਕਿਸਮ ਦੀ ਦਵਾਈ ਲਿਆ ਕੇ ਉਹਨੂੰ ਮਾਰਨ ਵਾਲੀ ਜੋ ਸੂਟੇਬਲ ਆ, ਉਹਦਾ ਸਪਰੇਅ ਕਰੋ। ਜੇ ਚੌੜਿਆਂ ਪੱਤਿਆਂ ਵਾਲੀ ਤੁਸੀਂ ਜ਼ਰੂਰ ਕਰਨੀ ਚਾਹੁੰਦੇ ਹੋ ਪ੍ਰੀ ਇਮਰਜੈਂਸ, ਤਾਂ ਐਟਰਾਟਾਫ ਹੈ, ਮਾਰਕਾਜ਼ੀਨ ਹੈ, ਸਨਕੋਰ ਹੈ, ਮੈਟਰੀਬੂਜ਼ਨ ਹੈ, ਇਹਨਾਂ 'ਚੋਂ ਕੋਈ ਵੀ ਦਵਾਈ ਤੁਸੀਂ ਵਰਤ ਸਕਦੇ ਹੋ। ਜੇ ਇਹਦੀ ਬਜਾਏ ਤੁਸੀਂ ਮਤਲਬ ਉੱਗ ਲੈਣ ਦਿਓ ਤੇ ਲੋੜੀਂਦੀਆਂ ਦਵਾਈਆਂ ਇਹਨਾਂ ਤੇ ਸਪਰੇਅ ਕਰੋ। ਜਿਸ ਤਰ੍ਹਾਂ ਵੇਲ ਹੈ, ਡੀਲਾ ਹੈ, ਉਹਦੇ ਲਈ 2,4-D sodium salt ਵਰਤਣੀ ਹੈ 800 ਗ੍ਰਾਮ ਜਾਂ 2,4-D amino salt 400 gram. ਇਹ ਉਦੋਂ ਸਪਰੇਅ ਕਰਨੀ ਹੈ ਜਦੋਂ ਡੀਲੇ ਜਾਂ ਵੇਲ ਦੇ ਪੱਤੇ 3 ਤੋਂ ਲੈ ਕੇ 5 ਤੱਕ ਬਣ ਜਾਂਦੇ ਆ। ਪਾਣੀ ਖੁੱਲ੍ਹਾ ਲਾਉਣਾ, ਜ਼ਮੀਨ 'ਚ ਮੋਇਸਚਰ ਰੱਖਣਾ। ਜਦੋਂ ਵੀ ਤੁਸੀਂ ਨਦੀਨ ਨਾਸ਼ਕ ਦਵਾਈ ਵਰਤਣੀ ਤਾਂ ਇਸ ਗੱਲ ਦਾ ਖਿਆਲ ਰੱਖਣਾ ਹੈ ਕਿ ਜ਼ਮੀਨ 'ਚ ਮੋਇਸਚਰ ਵਧੀਆ ਹੋਣਾ ਚਾਹੀਦਾ, ਸੁੱਕੀ ਜ਼ਮੀਨ ਤੇ ਨਹੀਂ ਕਰਨਾ। ਸੋ ਜੇ ਇਹ ਸਾਰੇ ਕੰਮ ਤੁਸੀਂ ਨਹੀਂ ਕਰਨੇ ਤੇ ਸਭ ਤੋਂ ਬਿਹਤਰ ਰਿਜ਼ਲਟ ਲੈਣੇ ਆ ਤੇ ਗੋਡੀ ਕਰਨ ਵਾਲੇ ਪਾਸੇ ਧਿਆਨ ਦਿਓ। ਲੇਬਰ ਦੀ ਗੋਡੀ ਮਹਿੰਗੀ ਆ, ਰੋਟਾਵੇਟਰ ਨਾਲ ਗੋਡੀ ਕਰ ਸਕਦੇ ਹੋ, ਤਰਫਾਲੀ ਨਾਲ ਕਰ ਸਕਦੇ ਹੋ, ਛੋਟੇ ਟਰੈਕਟਰ ਆ ਗਏ ਨੇ ਅੱਜ ਕੱਲ੍ਹ ਗੋਡੀ ਕਰਨ ਵਾਲੇ, ਉਹਨਾਂ ਨਾਲ ਕਰ ਸਕਦੇ ਹੋ। ਤੇ ਜੇ ਕਿਤੇ ਮਲਚਿੰਗ ਕੀਤੀ ਹੋਵੇ ਤਾਂ ਉਹਦੇ ਰਿਜ਼ਲਟ ਸਭ ਤੋਂ ਵਧੀਆ ਨੇ। ਜਿਹੜੀ ਮਸ਼ੀਨੀ ਕਟਾਈ ਹੁੰਦੀ ਆ, ਉਹਦੇ ਨਾਲ ਮੋਢੇ ਦੇ ਵਿੱਚ ਆਟੋਮੈਟਿਕਲੀ ਮਲਚਿੰਗ ਹੋਈ ਜਾਂਦੀ ਆ, ਕਿਉਂਕਿ ਖੋਰੀ ਤੇ ਆਕ ਕੁਤਰ ਕੇ ਉਹ ਮਸ਼ੀਨ ਖੇਤ ਦੇ ਵਿੱਚ ਖਿਲਾਰ ਦਿੰਦੀ ਆ। ਨਾਲੇ ਤੇ ਪਾਣੀ ਘੱਟ ਲਾਉਣੇ ਪੈਂਦੇ ਆ, ਮੋਢਾ ਵਧੀਆ ਫੁੱਟਦਾ, ਜ਼ਮੀਨ ਦੇ ਅੰਦਰੋਂ ਕੱਟਿਆ ਹੁੰਦਾ, ਤੇ ਦੂਸਰਾ ਉਹ 'ਚ ਨਦੀਨ ਨਹੀਂ ਉੱਗਦੇ। ਹੁਣ ਇਸ ਤੋਂ ਅਗਲੀ ਗੱਲ ਹੈ ਕਿ ਜੇ ਤੁਸੀਂ ਪਾਣੀ ਦੀ ਹੋਰ ਬੱਚਤ ਕਰਨੀ ਤੇ ਝਾੜ ਵੱਧ ਲੈਣਾ ਤੇ ਤੁਪਕਾ ਸਿੰਚਾਈ ਤੁਸੀਂ ਇਹਦੇ 'ਚ ਵਰਤ ਸਕਦੇ ਹੋ ਬੜੀ ਕਾਮਯਾਬੀ ਨਾਲ, ਉਹਦੇ ਨਾਲ ਝਾੜ ਦੇ ਉੱਤੇ ਬਹੁਤ ਜ਼ਿਆਦਾ ਫਰਕ ਪੈਂਦਾ। ਮਈ ਜੂਨ ਦੇ ਵਿੱਚ ਜਾ ਕੇ ਗੰਨੇ ਦੀ ਲਹਿਰੀ ਫਸਲ ਦੇ ਉੱਤੇ ਤੁਸੀਂ ਖਾਦ ਪਾਉਣੀ ਆ, ਦੋ ਬੋਰੇ ਯੂਰੀਆ ਖਾਦ ਦੋਹਾਂ ਮਹੀਨਿਆਂ 'ਚ। ਜੇ ਇਹਨੂੰ ਚਾਰ ਕਿਸ਼ਤਾਂ 'ਚ ਪਾ ਲਵੋ 15-15 ਦਿਨ ਦੀ ਵਿੱਥ ਤੇ, ਤੇ ਵਧੀਆ ਰਿਜ਼ਲਟ ਆਉਣਗੇ। ਜੇ ਮੋਢੀ ਫਸਲ ਹੈ ਤੁਹਾਡੇ ਕੋਲ ਪਿਛਲੇ ਸਾਲ ਦੀ, ਉਹ ਤੇ ਤਿੰਨ ਬੋਰੇ ਯੂਰੀਆ ਵਰਤਣੇ ਆ ਅਪ੍ਰੈਲ, ਮਈ ਤੇ ਜੂਨ ਦੇ ਵਿੱਚ। ਉਹਨੂੰ ਵੀ ਤੁਸੀਂ ਜਿੰਨੇ ਵੱਧ ਕਿਸ਼ਤਾਂ 'ਚ ਕਰ ਲਓਗੇ, ਓਨਾ ਵੱਧ ਫਾਇਦਾ ਦੇਗਾ।
ਜਿਹੜੀਆਂ ਹਲਕੀਆਂ ਜ਼ਮੀਨਾਂ ਵਾ, ਉਹਨਾਂ ਦੇ ਵਿੱਚ ਖਾਸ ਤੌਰ ਤੇ ਲੋਹੇ ਦੀ ਘਾਟ ਆ ਜਾਂਦੀ ਆ, ਜ਼ਿੰਕ ਦੀ ਘਾਟ ਆ ਜਾਂਦੀ ਆ, ਮੈਂਗਨੀਜ਼ ਦੀ ਘਾਟ ਆ ਜਾਂਦੀ ਆ, ਸਲਫਰ ਦੀ ਘਾਟ ਆ ਜਾਂਦੀ ਆ। ਤੇ ਜਿਹੜੀ ਵੀ ਚੀਜ਼ ਦੀ ਘਾਟ ਹੋਵੇ, ਉਹਦੇ ਵਾਸਤੇ ਜੇ ਲੋਹੇ ਦੀ ਘਾਟ ਆ ਤੇ ਫੈਰਸ ਸਲਫੇਟ ਦੀ ਸਪਰੇਅ ਕਰ ਦਿਓ, 1 ਕਿਲੋ ਫੈਰਸ ਸਲਫੇਟ ਲੈ ਕੇ। ਜੇ ਜ਼ਿੰਕ ਦੀ ਹੈ ਤੇ ਜ਼ਿੰਕ ਦੀ ਸਪਰੇਅ ਕਰ ਦਿਓ। ਜੇ ਤੁਹਾਨੂੰ ਲੱਗਦਾ ਜ਼ਿਆਦਾ ਤੱਤਾਂ ਦੀ ਘਾਟ ਆ ਤਾਂ ਮਾਈਕਰੋ ਨਿਊਟ੍ਰੀਐਂਟਸ ਲੈ ਕੇ 1 ਕਿਲੋ, ਉਸ ਨੂੰ 100 ਲੀਟਰ ਪਾਣੀ 'ਚ ਘੋਲ ਕੇ ਸਪਰੇਅ ਕਰ ਦਿਓ। ਜੇ ਉਹਦੇ ਵਿੱਚ 2 ਕਿਲੋ ਯੂਰੀਆ ਪਾ ਲਓਗੇ ਤੇ ਉਹਦੇ ਨਤੀਜੇ ਵਧੀਆ ਆਉਣਗੇ, ਕਿਉਂਕਿ ਜਿੰਨਾ ਕੁ ਫਸਲ ਨੂੰ ਨੁਕਸਾਨ ਹੋਇਆ ਉਹ ਛੇਤੀ ਰਿਕਵਰ ਹੋ ਜਾਏਗਾ। ਹੁਣ ਇਸ ਤੋਂ ਅਗਲੀ ਗੱਲ ਹੈ, ਜੂਨ ਮਹੀਨਾ ਆ ਜਾਂਦਾ। ਜੂਨ ਮਹੀਨੇ ਦੇ ਵਿੱਚ ਆਗ ਦੇ ਗੜੂਏ ਦਾ ਹਮਲਾ ਹੁੰਦਾ ਜਿਨ੍ਹਾਂ ਕਿਸਮਾਂ ਤੇ, ਉਹਨਾਂ ਵਾਸਤੇ ਅਸੀਂ ਦਵਾਈ ਦੀ ਵਰਤੋਂ ਕਰਨੀ ਆ, ਲੇਕਿਨ ਕਰਨੀ ਕਦੋਂ ਆ? 20 ਜੂਨ ਤੋਂ ਲੈ ਕੇ 7-8 ਜੁਲਾਈ ਤੋਂ ਪਹਿਲਾਂ ਪਹਿਲਾਂ। ਜੇ ਇਸ ਤੋਂ ਬਾਅਦ ਕਰੋਗੇ, ਕੀੜੇ ਦਾ ਹਮਲਾ ਹੋ ਚੁੱਕਾ ਹੋਵੇਗਾ, ਆਗ ਛਾਂਗਾ ਪੈ ਚੁੱਕਾ ਹੋਵੇਗਾ, ਉਹਦੀ ਗੋਭ ਖਾ ਲਈ ਹੋਵੇਗੀ। ਉਸ ਤੋਂ ਬਾਅਦ ਦਵਾਈ ਪਾਉਣ ਦਾ ਕੋਈ ਲਾਭ ਨਹੀਂ ਹੋਵੇਗਾ, ਕਿਉਂਕਿ ਉਸ ਕੀੜੇ ਨੇ ਉਸ ਆਗ ਦੇ ਗਰੋਇੰਗ ਪੁਆਇੰਟ ਨੂੰ ਖਾ ਕੇ ਮੁੜ ਕੇ ਉੱਥੇ ਹੀ ਬੈਠ ਜਾਣਾ ਹੈ ਅਗਲੀ ਜਨਰੇਸ਼ਨ ਪੈਦਾ ਕਰਨ ਤੱਕ। ਤੇ ਜਿਹੜਾ ਗੰਨਾ ਇੱਕ ਵਾਰੀ ਡੈਮੇਜ ਹੋ ਗਿਆ, ਉਹਨੇ ਰਿਕਵਰ ਨਹੀਂ ਕਰਨਾ, ਉਹਨੇ ਛਾਂਗੇ ਪੈ ਜਾਣਾ, ਉਹਦਾ ਵਾਧਾ ਰੁਕ ਜਾਣਾ ਹੈ। ਉਹਦੇ ਵਾਸਤੇ ਤੁਸੀਂ ਫੋਰਾਟੌਕਸ, ਕਾਰਬੋਫੁਰਾਨ, ਕੋਰਾਜ਼ਨ, ਜਿਹੜੀ ਵੀ ਦਵਾਈ ਤੁਹਾਨੂੰ ਠੀਕ ਲੱਗਦੀ ਹੈ, ਉਹਦੀ ਤੁਸੀਂ ਵਰਤੋਂ ਕਰ ਸਕਦੇ ਹੋ। ਇਸ ਤੋਂ ਇਲਾਵਾ ਕਿਸਾਨ ਵੀਰੋ, ਇੱਕ ਦੋ ਗੱਲਾਂ ਦਾ ਹੋਰ ਖਿਆਲ ਰੱਖਣਾ। ਜਿਹੜੇ ਮੁੱਢ ਗੰਨਾ ਤੁਸੀਂ ਰੱਖਣਾ ਹੈ, ਜੇ ਉਹ ਲੇਬਰ ਨੇ ਉੱਚਾ ਵੱਢਿਆ ਤੇ ਉਹਨੂੰ ਛਾਂਗ ਕੇ ਜ਼ਮੀਨ ਤੋਂ ਨੀਵੇਂ ਪੱਧਰ ਤੇ ਕਰ ਦੇਣਾ ਹੈ। ਜਾਂ ਅੱਜ ਕੱਲ੍ਹ ਸਟਬਲ ਸ਼ੇਵਰ ਮਸ਼ੀਨਾਂ ਆ ਗਈਆਂ ਨੇ, ਉਹਦੀ ਵਰਤੋਂ ਕਰ ਸਕਦੇ ਹੋ। ਪੁਰਾਣੀਆਂ ਜੜ੍ਹਾਂ ਕੱਟੀਆਂ ਜਾਣਗੀਆਂ, ਜ਼ਮੀਨ ਦੇ ਪੱਧਰ ਤੋਂ ਇੰਨਾ ਨਾ ਥੱਲਿਓਂ ਉਹ ਗੰਨਾ ਕੱਟਿਆ ਜਾਵੇਗਾ, ਕਿਉਂਕਿ ਜਿਹੜਾ ਮੋਢਾ ਗੰਨਾ ਬਣਨਾ ਹੈ, ਉਹ ਉਸ ਅੱਖ ਤੋਂ ਉੱਗੇ ਹੋਏ ਗੰਨੇ ਤੋਂ ਬਣਨਾ, ਜਿਹੜੀ ਜ਼ਮੀਨ ਦੇ ਥੱਲਿਓਂ ਉੱਗ ਕੇ ਆਉਣਾ। ਜਿਹੜਾ ਜ਼ਮੀਨ ਦੇ ਉੱਪਰ ਅੱਖ ਹੈਗੀ ਆ, ਜੇ ਉਹ 'ਚੋਂ ਗੰਨਾ ਫੁੱਟਿਆ, ਹਰਿਆਲੀ ਜ਼ਰੂਰ ਜਾਪੇਗੀ, ਉਹ ਤੋਂ ਗੰਨਾ ਨਹੀਂ ਬਣੇਗਾ, ਪੋਗੇ ਬਣਨਗੇ। ਕੋਸ਼ਿਸ਼ ਇਹ ਕਰਨੀ ਹੈ, ਜਿਹੜੀ ਲਹਿਰੀ ਫਸਲ ਦੀ ਕਟਾਈ ਹੁਣ ਤੁਸੀਂ ਕਰਨੀ ਆ, ਉਹ ਗਰੁੱਪ ਸ਼ੁਰੂ ਹੋਣ ਵਾਲੇ ਆ ਮਿੱਲਾਂ ਦੇ ਵਿੱਚ, ਉਹਦੀ ਕਟਾਈ ਜ਼ਮੀਨ ਦੇ ਪੱਧਰ ਤੋਂ ਇੰਨੀ ਥੱਲਿਓਂ ਕੀਤੀ ਜਾਵੇ, ਮਿੱਟੀ ਦੇ ਵਿੱਚੋਂ ਕੀਤੀ ਜਾਵੇ, ਤਾਂ ਮੋਢਾ ਵਧੀਆ ਫੁੱਟੇਗਾ। ਸੋ ਆਸ ਹੈ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖੋਗੇ, ਧਿਆਨ 'ਚ ਰੱਖ ਕੇ ਆਪਣਾ ਝਾੜ ਵਧਾਓਗੇ, ਆਪਣੇ ਖਰਚੇ ਘਟਾਓਗੇ, ਲੇਬਰ ਦੀ ਚਿੰਤਾ ਤੋਂ ਮੁਕਤ ਹੋਣ ਦੀ ਰਾਹ ਅਪਣਾਓਗੇ, ਮਸ਼ੀਨੀਕਰਨ ਵਾਲੇ ਰਾਹ ਤੇ ਆਓਗੇ ਤਾਂ ਖਰਚੇ ਘਟਣਗੇ। ਗਰੁੱਪ ਬਣਾ ਕੇ ਇਹਨਾਂ ਮਸ਼ੀਨਾਂ ਦੀ ਵਰਤੋਂ ਕਰਨ ਵਾਸਤੇ ਉਦਮ ਕੀਤੇ ਜਾਣ। ਭੁੱਲਾਂ ਚੁੱਕਾਂ ਦੀ ਖਿਮਾ। ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤੇ ਆਪਣੇ ਇਸ ਯੂਟਿਊਬ ਚੈਨਲ ਸਿਰੜ ਨਿਸ਼ਾਨੇ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਤਾਂ ਕਿ ਆਉਣ ਵਾਲੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਹੋ ਸਕਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।